ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ SABRI ROOHANI ILAJ ਵਿੱਚ। ਅੱਜ ਅਸੀਂ ਫਿਰ ਹਾਜ਼ਰ ਹੋਏ ਹਾਂ ਇੱਕ ਹੋਰ ਨਵੀਂ ਵੀਡੀਓ ਲੈ ਕੇ, ਇੱਕ ਨਵਾਂ ਕਲਮਾ ਲੈ ਕੇ, ਨਵਾਂ ਮੰਤਰ ਲੈ ਕੇ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਸੁਲੇਮਾਨੀ ਕਲਮਾਂ। ਇਹ ਕਲਮਾ ਉਹਨਾਂ ਵੀਰਾਂ ਲਈ ਹੈ, ਉਹਨਾਂ ਭਗਤਾਂ ਲਈ ਹੈ ਜੋ ਗੱਦੀਆਂ ਦਾ ਕੰਮ ਕਰਦੇ ਹਨ ਅਤੇ ਆਮ ਲੋਕਾਂ ਲਈ ਵੀ ਹੈ। ਇਸ ਦੀ ਵਿਧੀ ਅਲੱਗ-ਅਲੱਗ ਹੈ, ਇਹ ਅਸੀਂ ਤੁਹਾਨੂੰ ਇਸ ਦੇ ਵਿੱਚ ਵੀਡੀਓ ਵਿੱਚ ਜ਼ਰੂਰ ਦੱਸਾਂਗੇ। ਗੱਦੀਆਂ ਵਾਲਿਆਂ ਲਈ ਅਲੱਗ ਹੈ ਔਰ ਘਰ ਜੋ ਸੇਵਾ ਕਰਦੇ ਹਨ ਉਹਨਾਂ ਲਈ ਅਲੱਗ ਹੈ। ਪਹਿਲਾਂ ਗੱਲ ਕਰ ਲਈਏ ਅਸੀਂ ਉਹਨਾਂ ਭਗਤਾਂ ਲਈ ਜੋ ਗੱਦੀਆਂ ਦਾ ਕੰਮ ਕਰਦੇ ਹਨ ਜਾਂ ਘਰੇ ਚੌਂਕੀ ਲਾਉਂਦੇ ਹਨ, ਉਹਨਾਂ ਲਈ ਇਹ ਕਲਮਾ ਬਹੁਤ ਹੀ ਤਕੜਾ ਅਤੇ ਪਾਵਰਫੁੱਲ ਕਲਮਾ ਹੈ। ਬਹੁਤ ਸ਼ਕਤੀਸ਼ਾਲੀ ਸੁਲੇਮਾਨ ਪੈਗੰਬਰ ਦਾ ਕਲਮਾ ਹੈ। ਇਸ ਕਲਮੇ ਦਾ ਪਾਠ ਦਾ ਜਾਪ ਕਰਨ ਤੋਂ ਪਹਿਲਾਂ ਬੰਦੇ ਨੂੰ, ਭਗਤ ਨੂੰ ਪੂਰਾ ਪਾਕ ਸਾਫ਼ ਹੋ ਕੇ ਹੀ ਇਸ ਕਲਮੇ ਦਾ ਜਾਪ ਕਰਨਾ ਪੈਣਾ। ਅਤੇ ਇਸ ਕਲਮੇ ਤੋਂ ਅਸੀਂ ਆਪਣੀ ਚੌਂਕੀ 'ਤੇ ਬੈਠ ਕੇ ਜੋ ਪੁੱਸ ਕੱਢਦੇ ਹਾਂ, ਲੋਕਾਂ ਦੇ ਕੰਨ ਚੱਕਦੇ ਹਾਂ, ਉਹਨਾਂ ਵਾਸਤੇ ਕਲਮਾ ਬਹੁਤ ਹੀ ਤਕੜਾ ਅਤੇ ਪਾਵਰਫੁੱਲ ਕਲਮਾ ਹੈ। ਕਈ ਵਾਰ ਦੇਖਿਆ ਗਿਆ ਹੈ ਕਿ ਬਹੁਤ ਸਾਰੇ ਭਗਤਾਂ ਦੇ ਗੱਦੀ 'ਤੇ ਕੰਨ ਨਹੀਂ ਚੱਕੇ ਜਾਂਦੇ ਉਹਨਾਂ ਤੋਂ, ਉਹਨਾਂ ਤੋਂ ਪੁੱਸ ਨਹੀਂ ਨਿਕਲਦੀ, ਵੱਡੀਆਂ ਵੱਡੀਆਂ ਪੁੱਸਾਂ ਅੜ ਜਾਂਦੀਆਂ ਨੇ, ਤਾਂ ਉਹ ਬਹੁਤ ਪਰੇਸ਼ਾਨ ਹੋ ਜਾਂਦੇ ਹਨ ਜਦੋਂ ਕੋਈ ਗੱਲਬਾਤ ਸਿਰੇ ਨਾ ਲੱਗਦੀ ਹੋਵੇ, ਕਿਉਂਕਿ ਦੱਸਣਾ ਵੀ ਬਹੁਤ ਜ਼ਰੂਰੀ ਹੁੰਦਾ ਹੈ ਮਰੀਜ਼ ਨੂੰ। ਜਦੋਂ ਮਰੀਜ਼ ਕੋਈ ਪੁੱਛ ਰਿਹਾ ਹੁੰਦਾ ਹੈ ਕੁਛ ਨਾ ਕੁਛ ਆਪਣੇ ਘਰ ਬਾਰੇ ਜਾਂ ਆਪਣੇ ਕਾਰੋਬਾਰ ਬਾਰੇ ਜਾਂ ਆਪਣੇ ਭਵਿੱਖ ਬਾਰੇ, ਅਤੇ ਕਈ ਵਾਰ ਪੁੱਛ ਨਹੀਂ ਸਹੀ ਨਿਕਲਦੀ, ਸਹੀ ਵਚਨ ਨਹੀਂ ਆਉਂਦੇ ਹਨ, ਅਤੇ ਕਈ ਵਾਰ ਦੇਵੀ ਦੇਵਤੇ ਨਾਰਾਜ਼ ਹੋਏ ਹੁੰਦੇ ਹਨ, ਉਹ ਪਿੱਛੇ ਹਟ ਜਾਂਦੇ ਹਨ। ਨਾਰਾਜ਼ ਹੋਣ ਦੀ ਵਜ੍ਹਾ ਵੀ ਅਸੀਂ ਆਪ ਹੀ ਹੁੰਦੇ ਹਾਂ। ਕਈ ਵਾਰ ਇਸ ਤਰ੍ਹਾਂ ਹੁੰਦਾ ਹੈ, ਅਸੀਂ ਦੇਵੀ ਦੇਵਤੇ ਤੋਂ ਕੰਮ ਲੈਂਦੇ ਹਾਂ ਪਰ ਉਹਨਾਂ ਦੀ ਸੁੱਖ ਨਿਆਜ਼ ਨਹੀਂ ਦਿੰਦੇ। ਅਸੀਂ ਦੁਨਿਆਵੀ ਝਮੇਲਿਆਂ 'ਚ ਫਸ ਜਾਂਦੇ ਹਾਂ ਅਤੇ ਇਹ ਕਹਿ ਦਿੰਦੇ ਹਾਂ ਕੋਈ ਗੱਲ ਨਹੀਂ, ਅੱਜ ਕਰ ਦਿਆਂਗੇ, ਕੱਲ੍ਹ ਨੂੰ ਲਾ ਦਿਆਂਗੇ ਸੁੱਖ, ਆਉਂਦੇ ਵੀਰਵਾਰ ਨੂੰ ਲਾਵਾਂਗੇ ਜਾਂ ਮੰਗਲਵਾਰ ਨੂੰ ਲਾਵਾਂਗੇ। ਫਿਰ ਸਾਥੋਂ ਸੁੱਖ ਉਹ ਦੇਵੀ ਦੇਵਤੇ ਦੀ ਨਹੀਂ ਲੱਗਦੀ, ਜਿਸ ਕਰਕੇ ਉਹ ਦੇਵੀ ਦੇਵਤਾ, ਪੀਰ ਫਕੀਰ, ਬਜ਼ੁਰਗ ਸਾਥੋਂ ਦੂਰ ਹੋ ਜਾਂਦੇ ਹਨ ਅਤੇ ਗੱਦੀ 'ਤੇ ਸਹੀ ਵਚਨ ਨਹੀਂ ਆਉਂਦੇ ਹਨ, ਅਤੇ ਨਾਲ ਦੀ ਨਾਲ ਹੀ ਗੱਦੀ ਉੱਤੇ ਸੰਗਤ ਘੱਟ ਜਾਂਦੀ ਹੈ, ਕਿਉਂਕਿ ਚੌਂਕੀ 'ਤੇ ਪੁੱਛ ਕਿਸੇ ਦੀ ਨਹੀਂ ਨਿਕਲਦੀ ਹੈ, ਕਿਸੇ ਨੂੰ ਸਹੀ ਰਾਹ ਨਹੀਂ ਮਿਲਦਾ ਹੈ, ਤਾਂ ਸੰਗਤ ਆਪਣੇ ਆਪ ਘੱਟ ਜਾਂਦੀ ਹੈ। ਤਾਂ ਗੱਦੀ ਵਾਲੇ ਭਗਤ ਬਹੁਤ ਪਰੇਸ਼ਾਨ ਹੋ ਜਾਂਦੇ ਹਨ ਅਤੇ ਕੀ ਕਰੀਏ ਕੀ ਨਾ ਕਰੀਏ। ਉਹ ਆਪਣੇ ਕੋਲੋਂ ਹੀ ਬਹੁਤ ਇਲਮ ਪੜ੍ਹਦੇ ਹਨ, ਜੋ ਵੀ ਉਹਨਾਂ ਦੇ ਗੁਰੂਆਂ ਪੀਰਾਂ ਨੇ ਉਹਨਾਂ ਨੂੰ ਦੱਸਿਆ ਹੁੰਦਾ ਹੈ, ਉਸਤਾਦਾਂ ਨੇ ਦੱਸਿਆ ਹੁੰਦਾ ਹੈ, ਉਹ ਉਸ ਤਰ੍ਹਾਂ ਕਰਦੇ ਹਨ, ਪਰ ਇਸ ਤਰ੍ਹਾਂ ਉਹ ਮਸਲਾ ਹੱਲ ਨਹੀਂ ਹੁੰਦਾ ਹੈ। ਸਭ ਤੋਂ ਪਹਿਲਾਂ ਤਾਂ ਇਹ ਹੈ, ਜਿਸ ਵੀਰ ਭਗਤ ਦੇ ਬਚਨ ਰੁਕ ਜਾਂਦੇ ਹਨ, ਕਿਸੇ ਵੀ ਦੇਵੀ ਦੇਵਤੇ ਨੂੰ ਮੰਨਦਾ ਹੋਵੇ, ਚਾਹੇ ਪੀਰੀ ਗੱਦੀ ਹੋਵੇ, ਚਾਹੇ ਦੇਵਤਿਆਂ ਦੀ ਗੱਦੀ ਹੋਵੇ, ਚਾਹੇ ਸ਼ਹੀਦਾਂ ਦੀ ਗੱਦੀ ਹੋਵੇ, ਜਾਂ ਕਿਸੇ ਪ੍ਰੇਤ ਬਜ਼ੁਰਗ ਦੀ, ਘਰ ਦੇ ਬਜ਼ੁਰਗ ਦੀ ਗੱਦੀ ਲਾਉਂਦਾ ਹੋਵੇ, ਸਭ ਤੋਂ ਪਹਿਲਾਂ ਤਾਂ ਉਸ ਨੂੰ ਇਹ ਚਾਹੀਦਾ ਹੈ ਕਿ ਉਹ ਬੈਠ ਕੇ ਇਹ ਸੋਚੇ ਕਿ ਉਸ ਦੀ ਕਮੀ ਕਿੱਥੇ ਰਹਿੰਦੀ ਹੈ, ਅਤੇ ਪੂਰੀ ਗੱਦੀ ਦਾ ਭੋਗ ਪ੍ਰਸਾਦ ਬਣਾ ਕੇ ਸਾਰੇ ਦੇਵੀ ਦੇਵਤਿਆਂ ਦੇ ਨਾਂ ਦਾ ਬਣਾ ਕੇ, ਜੇ ਵੀਰਵਾਰ ਨੂੰ ਚੌਂਕੀ ਲਾਉਂਦਾ ਹੈ ਤਾਂ ਵੀਰਵਾਰ ਵਾਲੇ ਦਿਨ ਸਾਰਿਆਂ ਦਾ ਭੋਗ ਪ੍ਰਸਾਦ ਲਾ ਕੇ ਘਰ ਦੇ ਵਿੱਚ ਹੋਮਣਾ ਪਾ ਕੇ ਅਤੇ ਅਰਦਾਸ ਬੇਨਤੀ ਜ਼ਰੂਰ ਕਰੇ ਕਿ ਦੇਵੀ ਦੇਵਤੋ, ਮਹਾਂਪੁਰਸ਼ੋ, ਬਜ਼ੁਰਗੋ, ਸਾਥੋਂ ਜੇ ਕੋਈ ਗਲਤੀ ਹੋ ਗਈ ਹੈ ਤਾਂ ਮਾਫ ਕਰਿਓ, ਜੇ ਸਾਥੋਂ ਤੁਹਾਡੀ ਕੋਈ ਸੁੱਖ ਰਹਿ ਗਈ ਹੈ ਤਾਂ ਉਹ ਵੀ ਮਾਫ ਕਰੋ, ਲੋਕਾਂ ਦਾ ਭਲਾ ਕਰੋ।
ਅਤੇ ਆਪਣਾ ਲਾਲਚ ਤਿਆਗ ਦੇਣਾ ਚਾਹੀਦਾ ਹੈ। ਇਹ ਲੋਕਾਂ ਦੇ ਭਲੇ ਦੇ ਲਈ ਹੀ ਸੇਵਾ ਮਿਲਦੀ ਹੈ। ਬਹੁਤ ਸਾਰੇ ਭਗਤ ਦੇਖੇ ਹਨ, ਉਹ ਪੈਸਾ ਕਮਾਉਣ ਲੱਗ ਜਾਂਦੇ ਹਨ, ਪੈਸਾ ਵੀ ਕਮਾਉਂਦੇ ਹਨ ਅਤੇ ਬਹੁਤ ਜ਼ਿਆਦਾ ਲਾਲਚ ਕਰਨ ਲੱਗ ਜਾਂਦੇ ਹਨ, ਜਿਸ ਕਰਕੇ ਦੇਵੀ ਦੇਵਤਾ ਨਾਰਾਜ਼ ਹੋ ਕੇ ਪਿੱਛੇ ਹਟ ਜਾਂਦਾ ਹੈ ਅਤੇ ਇਹ ਕੰਮ ਉਸਦਾ ਰੁਕਣ ਲੱਗ ਜਾਂਦਾ ਹੈ। ਭੋਗ ਪ੍ਰਸਾਦ ਦੇਣ ਤੋਂ ਬਾਅਦ, ਆਪਦੀ ਅਰਦਾਸ ਬੇਨਤੀ ਕਰਨ ਤੋਂ ਬਾਅਦ ਵਿੱਚ ਉਹ ਸਾਧਕ ਨੂੰ, ਉਸ ਭਗਤ ਨੂੰ ਇਹ ਚਾਹੀਦਾ ਹੈ ਕਿ ਨਹਾ ਧੋ ਕੇ, ਵਜ਼ੂ ਕਰਕੇ, ਪਾਕ ਸਾਫ਼ ਹੋ ਕੇ, ਪੱਛਮ ਵਾਲੇ ਵੱਲ ਮੂੰਹ ਕਰਕੇ, ਕੁੜਤਾ ਪਜਾਮਾ ਪਾ ਕੇ, ਸਿਰ ਢੱਕ ਕੇ, ਚਾਹੇ ਤਾਂ ਰੁਮਾਲ ਬੰਨ੍ਹ ਲਵੋ, ਜੇ ਤੁਸੀਂ ਪਰਨਾ ਵਗੈਰਾ ਬੰਨ੍ਹਦੇ ਹੋ ਉਹ ਬੰਨ੍ਹੋ, ਜਾਂ ਤੁਸੀਂ ਜਾਲੀਦਾਰ ਟੋਪੀ ਚਿੱਟੇ ਰੰਗ ਦੀ ਸਿਰ 'ਤੇ ਲੈਣੀ ਹੈ, ਕੋਲੇ ਲਬਾਨ ਦੀ ਧੂਫ ਲਾਉਣੀ ਹੈ ਅਤੇ ਜੋ ਕਲਮਾ ਤੁਹਾਡੇ ਮੋਬਾਇਲ ਸਕਰੀਨ ਦੀ ਉਸ ਸਕਰੀਨ ਉੱਪਰ ਤੁਹਾਨੂੰ ਦਿਖਾਈ ਦੇ ਰਿਹਾ ਹੋਵੇਗਾ, ਇਸ ਨੂੰ ਪਹਿਲਾਂ ਚੰਗੀ ਤਰ੍ਹਾਂ ਕੰਠ ਕਰ ਲੈਣਾ ਹੈ। ਕੰਠ ਕਰਨ ਤੋਂ ਬਾਅਦ ਵਿੱਚ ਇਸ ਨੂੰ ਪੜ੍ਹਨਾ ਹੈ। ਇਸ ਨੂੰ 108 ਵਾਰ ਪੜ੍ਹਨਾ ਹੈ। ਵੀਰਵਾਰ ਵਾਲੇ ਦਿਨ ਤੋਂ ਤੁਸੀਂ ਇਹ ਸਟਾਰਟ ਕਰਨਾ ਹੈ। ਗੱਦੀ 'ਤੇ ਬੈਠ ਕੇ ਰਾਤ ਨੂੰ ਲਬਾਨ ਦੀ ਧੂਫ ਲਾ ਕੇ, ਆਪਣੇ ਪਿੰਡੇ 'ਤੇ ਇੱਤਰ ਲਾ ਕੇ, ਕੱਪੜਿਆਂ ਦੇ ਉੱਤੇ ਇੱਤਰ ਲਾ ਕੇ, ਖੁਸ਼ਬੂ ਨਾਲ ਫੁੱਲ ਹੋਣੀ ਚਾਹੀਦੀ ਹੈ। ਫਿਰ ਮਨ ਦੇ ਵਿੱਚ ਧਾਰ ਕੇ ਕਿ ਆਪਦੇ ਬਜ਼ੁਰਗਾਂ ਦਾ ਧਿਆਨ ਧਾਰ ਕੇ ਅਤੇ ਫਿਰ ਇਸ ਪਾਠ ਦਾ ਤੁਸੀਂ ਜਾਪ ਕਰੋ 108 ਵਾਰ, ਨਿਹਚਾ ਨਾਲ ਵਿਸ਼ਵਾਸ ਰੱਖ ਕੇ, ਯਕੀਨ ਰੱਖ ਕੇ। ਅਸੀਂ ਹਮੇਸ਼ਾ ਹੀ ਆਪਣੀ ਵੀਡੀਓ ਵਿੱਚ ਕਹਿੰਦੇ ਰਹਿੰਦੇ ਹਾਂ ਕਿ ਤੁਹਾਡਾ ਵਿਸ਼ਵਾਸ ਹੀ ਤੁਹਾਡੀ ਅਸਲੀ ਤਾਕਤ ਹੈ। ਜਿੰਨਾ ਤੁਸੀਂ ਕਲਮੇ 'ਤੇ ਵਿਸ਼ਵਾਸ ਕਰੋਗੇ, ਮੰਤਰ 'ਤੇ ਵਿਸ਼ਵਾਸ ਕਰੋਗੇ, ਓਨਾ ਹੀ ਤੁਹਾਨੂੰ ਫਲ ਮਿਲੇਗਾ। ਜੇ ਤੁਸੀਂ ਅਜਮਾਉਣ ਦੀ ਖਾਤਰ ਕਰੋਗੇ ਤਾਂ ਤੁਹਾਨੂੰ ਕਦੇ ਵੀ ਫਲ ਨਹੀਂ ਮਿਲੇਗਾ, ਉਲਟਾ ਤੁਹਾਡਾ ਨੁਕਸਾਨ ਹੋਵੇਗਾ। ਇਹ ਤੁਸੀਂ ਵੀਰਵਾਰ ਤੋਂ ਲੈ ਕੇ ਵੀਰਵਾਰ ਤੱਕ 21 ਦਿਨ ਲਗਾਤਾਰ ਜਾਪ ਕਰਨਾ ਹੈ। 21ਵੇਂ ਦਿਨ ਉਹਨਾਂ ਦਾ ਭੋਗ ਪ੍ਰਸਾਦ ਬਣਾਉਣਾ ਹੈ। ਤੁਸੀਂ ਸਾਰੇ ਗੱਦੀ ਦੇ ਜੋ ਤੁਹਾਡੇ ਚੱਲਦੇ ਨੇ ਦੇਵੀ ਦੇਵਤੇ, ਉਹਨਾਂ ਦਾ ਫਿਰ ਬਣਾਉਣਾ ਹੈ ਅਤੇ ਨਾਲ ਹੀ ਸੁਲੇਮਾਨ ਪੈਗੰਬਰ ਦਾ ਵੀ ਤੁਸੀਂ ਬਣਾਉਣਾ ਹੈ। ਚਾਹੇ ਨਿਆਜ਼ ਬਣਾਵੋ, ਨਿਆਜ਼ ਨਾਲ ਲੱਡੂ ਜ਼ਰੂਰ ਲਾਇਓ। ਲੱਡੂ ਲਾਉਣ ਤੋਂ ਬਾਅਦ ਵਿੱਚ ਇਹ ਚੱਲਦੇ ਪਾਣੀ ਵਿੱਚ ਤੁਸੀਂ ਸਮਾਨ ਸਾਰਾ ਪਾਉਣਾ ਹੈ। ਅਗਲੇ ਦਿਨ ਪਾਉਣ ਤੋਂ ਬਾਅਦ ਵਿੱਚ ਤੁਹਾਡੇ ਬਚਨ ਖੁੱਲ੍ਹ ਜਾਣਗੇ ਗੱਦੀ 'ਤੇ। ਬਚਨ ਖੁੱਲ੍ਹਣ ਨਾਲ ਤੁਹਾਡੀ ਚੌਂਕੀ ਚੱਲਣ ਲੱਗ ਜੂਗੀ। ਜੋ ਵੀ ਕਣ ਹੋਣਗੇ ਉਹ ਤੁਹਾਨੂੰ ਪਤਾ ਲੱਗਣ ਲੱਗ ਜੂ, ਉਹ ਚੀਜ਼ਾਂ ਤੁਹਾਨੂੰ ਅੱਗੇ ਦੱਸਣ ਲੱਗ ਜਾਣਗੀਆਂ ਜੋ ਪਿੱਛੇ ਹਟੀਆਂ ਸੀ। ਇੰਨਾ ਪਾਵਰਫੁੱਲ ਕਲਮਾ ਹੈ, ਪਰ ਸ਼ਰਤ ਇਹੀ ਹੈ ਕਿ ਤੁਸੀਂ ਨਿਹਚਾ ਅਤੇ ਵਿਸ਼ਵਾਸ ਨਾਲ ਇਸ ਨੂੰ ਕਰਿਓ ਤਾਂ ਤੁਹਾਨੂੰ ਜ਼ਰੂਰ ਫਲ ਦੇਵੇਗਾ। ਅਤੇ ਹੁਣ ਅਸੀਂ ਉਹਨਾਂ ਭਗਤਾਂ ਲਈ ਵੀ ਦੱਸਦੇ ਹਾਂ ਜੋ ਗੱਦੀਆਂ ਦਾ ਕੰਮ ਨਹੀਂ ਕਰਦੇ ਹਨ, ਆਪਣਾ ਘਰੇ ਹੀ ਕੰਮ ਕਰਦੇ ਹਨ, ਉਹਨਾਂ ਦਾ ਕੋਈ ਕੰਮ ਅੜ ਗਿਆ ਹੈ, ਕੰਮ ਪੂਰਾ ਨਹੀਂ ਹੁੰਦਾ, ਚਾਹੇ ਉਹ ਬੱਚਿਆਂ ਦੀ ਪੜ੍ਹਾਈ ਦਾ, ਚਾਹੇ ਬੱਚਿਆਂ ਦੇ ਬਾਹਰਲਾ, ਚਾਹੇ ਬੱਚਿਆਂ ਦੀ ਵਿਆਹ ਸ਼ਾਦੀ ਦਾ। ਉਹ ਅੱਜ ਕੱਲ੍ਹ ਦੇਖਿਆ ਜਾ ਰਿਹਾ ਸਭ ਤੋਂ ਵੱਧ ਰੁਕਾਵਟ ਵਿਆਹ ਸ਼ਾਦੀ ਦੀ ਹੀ ਪੈਂਦੀ ਹੈ ਬੱਚਿਆਂ ਦੀ, ਕਿ ਇਹ ਕੰਮ ਪੂਰਾ ਨਹੀਂ ਹੁੰਦਾ ਹੈ। ਉਹਨਾਂ ਨੇ ਵੀ ਇਸ ਕਲਮੇ ਤੋਂ ਕਿਵੇਂ ਕੰਮ ਲੈਣਾ ਹੈ, ਉਹਨਾਂ ਲਈ ਅਸੀਂ ਤੁਹਾਨੂੰ ਦੱਸ ਦਿੰਦੇ ਹਾਂ। ਵੀਰਵਾਰ ਦੇ ਦਿਨ ਰਾਤ ਦੇ ਸਮੇਂ ਨਹਾ ਧੋ ਕੇ ਪਾਕ ਸਾਫ਼ ਹੋ ਕੇ, ਜੇ ਇਸ ਨੂੰ ਭਗਤ ਆਪ ਕਰਨਾ ਚਾਹੁੰਦੇ ਕਰ ਸਕਦੇ ਹਨ। ਲੇਡੀਜ਼ ਦੂਰ ਰਹਿਣ, ਲੇਡੀਜ਼ ਨਾ ਕਰਨ, ਭਰਾ ਹੀ ਕਰ ਸਕਦੇ ਹਨ। ਵੀਰਾਂ ਨੂੰ ਚਾਹੀਦਾ ਹੈ, ਜਾਂ ਜਿਸ ਦਾ ਕੋਈ ਵਿਆਹ ਸ਼ਾਦੀ ਦਾ ਕੰਮ ਦੀ ਖਾਤਰ ਕਰ ਰਿਹਾ ਹੈ ਤਾਂ ਉਹਦਾ ਵਿਆਹ ਨਹੀਂ ਹੁੰਦਾ ਹੈ ਤਾਂ ਉਸ ਨੂੰ ਕਰਨਾ ਚਾਹੀਦਾ ਹੈ। ਨਹਾ ਧੋ ਕੇ ਪਾਕ ਸਾਫ਼ ਹੋ ਕੇ ਆਪਦੇ ਵੀਰਵਾਰ ਵਾਲੇ ਦਿਨ ਥੱਲੇ ਆਸਣ ਲਾ ਕੇ ਇਸ ਪਾਠ ਦਾ ਜਾਪ ਤੁਸੀਂ 21 ਵਾਰ ਕਰਨਾ ਹੈ। 21 ਵਾਰ ਪਾਠ ਦਾ ਜਾਪ ਕਰਕੇ ਪੱਛਮ ਵਾਲੇ ਪਾਸੇ ਨੂੰ ਮੂੰਹ ਰੱਖਣਾ ਹੈ। 2 ਲੱਡੂ ਜਾਂ ਨਿਆਜ਼ ਬਣਾ ਕੇ ਕੋਲੇ ਰੱਖ ਲੈਣੇ ਹਨ। ਪਾਠ ਕਰਨ ਤੋਂ ਬਾਅਦ ਵਿੱਚ ਜੋ ਨਿਆਜ਼ ਹੈ, ਜੋ ਲੱਡੂ ਹੈ, ਉਹ ਆਪਾਂ ਜਾ ਕੇ ਚੱਲਦੇ ਪਾਣੀ ਵਿੱਚ ਪਾ ਦੇਣੇ ਆ। ਕੋਸ਼ਿਸ਼ ਕਰਿਆ ਕਰੋ ਤੁਸੀਂ ਨਹਿਰ ਜਾਂ ਦਰਿਆ ਦੇ ਵਿੱਚ ਪਾਉਣ ਦੀ, ਸੂਏ ਕੱਸੀ ਵਿੱਚ ਨਾ ਪਾਇਆ ਕਰੋ, ਕਿਉਂਕਿ ਇਸ ਦਾ ਜਿਹੜਾ ਸਹੀ ਢੰਗ ਹੈ ਤਾਂ ਉਹ ਦਰਿਆ ਦਾ, ਸਮੁੰਦਰ ਦਾ ਹੀ ਹੁੰਦਾ ਹੈ। ਆਪਣੇ ਦਰਿਆ ਸਮੁੰਦਰ ਨਹੀਂ ਹੈ ਤਾਂ ਨੇੜੇ ਕਿਸੇ ਦੇ ਨਹਿਰ ਚੱਲਦੀ ਹੈ ਪਾਣੀ ਵਾਲੀ, ਤਾਂ ਉਸ ਦੇ ਵਿੱਚ ਪਾ ਕੇ ਆ ਜਾਇਆ ਕਰੋ। ਅਤੇ ਤੁਹਾਨੂੰ ਰਾਤ ਨੂੰ ਮਨ ਦੇ ਵਿੱਚ ਧਾਰ ਕੇ ਪੈ ਜਾਣਾ ਹੈ ਬੇਨਤੀ ਲਾ ਕੇ ਕਿ ਬਾਬਾ ਸਾਡਾ ਇਹ ਕੰਮ ਆ ਮੇਰਾ ਵਿਆਹ ਵਾਲਾ, ਉਹ ਪੂਰਾ ਹੋ ਜਾਵੇ, ਤਾਂ ਜ਼ਰੂਰ ਹੀ ਤੁਹਾਡਾ ਇਹ 40 ਦਿਨਾਂ ਦੇ ਵਿੱਚ ਵਿੱਚ ਰਿਸ਼ਤਾ ਕਿਸੇ ਨਾ ਕਿਸੇ ਪਾਸਿਓਂ ਜ਼ਰੂਰ ਆਵੇਗਾ ਅਤੇ ਆਉਣ 'ਤੇ ਤੁਹਾਡਾ ਇਹ ਕੰਮ ਫਤਿਹ ਹੋ ਜਾਵੇਗਾ। ਇਹ ਵੀ ਤੁਸੀਂ 11 ਦਿਨ, 21 ਦਿਨ, 2 ਦਿਨਾਂ ਦੇ ਟਾਈਮ ਰੱਖ ਸਕਦੇ ਹੋ, ਚਾਹੇ 11 ਦਿਨ ਦਾ ਪਾਠ ਕਰ ਲਓ, ਚਾਹੇ 21 ਦਿਨ ਦਾ ਕਰ ਲਓ। ਜਿਹੜਾ ਸ਼ਾਮ ਦਾ ਟਾਈਮ ਰੱਖੋਗੇ, ਨਹਾ ਧੋ ਕੇ ਮੀਟ, ਸ਼ਰਾਬ, ਅੰਡਾ ਤੋਂ ਪਰਹੇਜ਼ ਰੱਖਣਾ, ਕੱਚਾ ਪਿਆਜ਼, ਕੱਚਾ ਲਸਣ ਬਿਲਕੁਲ ਨਹੀਂ ਖਾਣਾ, ਇਹ ਚੀਜ਼ਾਂ ਦਾ ਪਰਹੇਜ਼ ਰੱਖਿਓ। ਪਰਹੇਜ਼ ਰੱਖ ਕੇ ਤੁਸੀਂ ਇਸ ਦਾ ਪਾਠ ਜਾਪ ਕਰੋ ਤਾਂ ਤੁਹਾਡਾ ਕੰਮ ਪੂਰਨ ਹੋਵੇਗਾ। ਜਾਂ ਜੋ ਕੋਈ ਮਾਂ ਪਿਓ ਆਪਣੇ ਬੱਚੇ ਦੀ ਖਾਤਰ ਕਰਨਾ ਚਾਹੁੰਦਾ ਹੈ ਜਾਂ ਕੋਈ ਗਲਤ ਸੰਗਤ ਵਿੱਚ ਪੈ ਗਿਆ ਹੈ, ਉਸ ਦਾ ਮਾਂ ਪਿਓ ਵੀ ਕਰ ਸਕਦਾ ਹੈ ਆਪਣੇ ਬੇਟੇ ਦੀ ਖਾਤਰ, ਆਪਣੇ ਬੱਚੇ ਦੀ ਖਾਤਰ। ਉਹਨਾਂ ਨੇ ਵੀ ਬਸ 21 ਵਾਰ ਪੜ੍ਹਨਾ ਹੈ ਪਾਠ, 11 ਦਿਨ ਦੀ ਸਾਧਨਾ ਹੋਵੇਗੀ। ਉਹਨਾਂ ਲਈ ਵੀ ਸੇਮ ਵਿਧੀ ਹੋਈ ਹੈ, ਉਹ ਵੀ 11 ਦਿਨ, 21 ਦਿਨ ਕੋਈ ਵੀ ਕਰ ਸਕਦੇ ਹਨ। 21 ਵਾਰ ਜਾਪ ਕਰਨਾ ਹੈ। ਉਹਨਾਂ ਨੂੰ ਵੀ ਸੁਪਨੇ ਦੇ ਵਿੱਚ ਦਿਖਾਈ ਦੇ ਜਾਵੇਗਾ, ਸਭ ਕੁਛ ਪਤਾ ਲੱਗ ਜਾਵੇਗਾ। ਜੋ ਬੱਚੇ ਨੂੰ ਕੋਈ ਖਰਾਬ ਕਰਦਾ ਹੈ ਜਾਂ ਕੋਈ ਗਲਤ ਰਸਤੇ 'ਤੇ ਲਾਉਂਦਾ ਹੈ, ਉਹ ਦੱਸ ਜਾਣਗੇ। ਅਤੇ ਤੁਸੀਂ ਆਪਣੇ ਵਿਸ਼ਵਾਸ ਨਾਲ, ਯਕੀਨ ਨਾਲ ਇਸ ਕੰਮ ਨੂੰ ਕਰਨਾ ਹੈ, ਫੇਰ ਹੀ ਤੁਹਾਨੂੰ ਫਲ ਦੇਵੇਗਾ। ਜੇ ਤੁਸੀਂ ਅਜਮਾਉਣ ਦੀ ਖਾਤਰ ਕਰੋਗੇ, ਫਿਰ ਇਹ ਕਲਮਾ ਬਿਲਕੁਲ ਤੁਹਾਡਾ ਸਾਥ ਨਹੀਂ ਦੇਵੇਗਾ, ਤੁਹਾਡਾ ਕੋਈ ਵੀ ਕੰਮ ਨਹੀਂ ਬਣੇਗਾ, ਬਣਦੇ ਹੋਏ ਕੰਮ ਵੀ ਤੁਹਾਡੇ ਰੁਕ ਜਾਣਗੇ। ਇਸ ਲਈ ਜਿਸ ਭਗਤ ਨੇ ਵੀ ਇਸ ਪਾਠ ਦਾ ਜਾਪ ਕਰਨਾ ਹੈ, ਇਸ ਮੰਤਰ ਦਾ ਜਾਪ ਕਰਨਾ ਹੈ, ਉਹਨਾਂ ਨੇ ਵਿਸ਼ਵਾਸ ਰੱਖ ਕੇ, ਯਕੀਨ ਰੱਖ ਕੇ ਹੀ ਕਰਨਾ ਹੈ। ਜਿਨ੍ਹਾਂ ਦੇ ਗੁਰੂ ਧਾਰੇ ਹੋਏ ਹਨ, ਗੁਰੂ ਪੀਰ ਹਨ, ਉਸਤਾਦ ਹਨ, ਉਹ ਉਹਨਾਂ ਤੋਂ ਆਗਿਆ ਲੈ ਕੇ ਕਰਨ। ਜਿਨ੍ਹਾਂ ਨੇ ਸਿੱਧੀ ਕਰਨੀ ਹੈ, ਸਿੱਧੀ ਇਸ ਮੰਤਰ ਦੀ 41 ਦਿਨ ਦੀ ਹੋਵੇਗੀ, ਉਹ ਪੂਰਨ ਮਰਿਆਦਾ ਨਾਲ ਹੋਵੇਗੀ। ਉਸ ਦੀ ਵਿਧੀ ਅਲੱਗ ਹੈ, ਉਹ ਤੁਹਾਨੂੰ ਅਸੀਂ ਅਲੱਗ ਇੱਕ ਵੀਡੀਓ ਬਣਾ ਕੇ ਉਸ ਦੇ ਵਿੱਚ ਦੱਸਾਂਗੇ ਕਿ ਇਸ ਦੀ ਵਿਧੀ ਕੀ ਹੈ। ਉਹ ਪ੍ਰੋਪਰ ਵਿਧੀ ਰਾਹੀਂ ਹੀ ਉਹ ਕਲਮਾ ਸਿੱਧ ਹੋਵੇਗਾ। ਜਿਨ੍ਹਾਂ ਦੇ ਛੋਟੇ ਮੋਟੇ ਕੰਮ ਰੁਕੇ ਹੋਏ ਹਨ, ਗੱਦੀਆਂ ਵਾਲੇ ਭਗਤਾਂ ਦੇ ਰੁਕੇ ਹੋਏ ਹਨ, ਆਮ ਲੋਕਾਂ ਦੇ ਰੁਕੇ ਹੋਏ ਹਨ, ਉਹ ਇਸ ਕਲਮੇ ਤੋਂ ਫਾਇਦਾ ਉਠਾ ਸਕਦੇ ਹਨ। ਵਿਸ਼ਵਾਸ ਰੱਖ ਕੇ, ਯਕੀਨ ਰੱਖ ਕੇ ਇਸ ਕਲਮੇ ਨਾਲ ਤੁਸੀਂ ਆਪਣੇ ਸਾਰੇ ਰੁਕੇ ਹੋਏ ਕੰਮ ਬਣਾ ਸਕਦੇ ਹੋ, ਯਕੀਨ ਰੱਖਿਓ। ਅਤੇ ਹੁਣ ਸਾਨੂੰ ਦਿਓ ਇਜਾਜ਼ਤ ਅਤੇ ਸਾਡੇ ਚੈਨਲ SABRI ROOHANI ILAJ ਨੂੰ ਲਾਈਕ, ਸਬਸਕ੍ਰਾਈਬ, ਕਮੈਂਟ ਜ਼ਰੂਰ ਕਰਿਓ।